ਲੁਕਾਸ ਵਾਜ ਦੇ ਘਟਨਾ ਕਰਮ ਨੂੰ ਕੇ ਮੈਂ ਦੇਖਦੇ ਹਾਂ ਜਿਸ ਰਾਹ ਦੇਖੇ ਅੱਜ ਦੇ ਘਟਨਾ ਕਰਮ ਦੀ ਜਿੰਨੀ ਲਿੰਦਿਆ ਕੀਤੀ ਜਾਵੇ ਥੋੜੀ ਹੈ ਕਿਉਂਕਿ ਇਹ ਕਿਸੋਂ ਦੀ ਚਾਹੀਦਤਾ ਜਾਂ ਚੰਗੇ ਪਾਸੇ ਤੁਰੀਏ ਕਿ ਤਾਂ ਲੋਕੀ ਕੁਛ ਲੋਕੀ ਭਰਾ ਮਾਰੂ ਜੰਗ ਵਾਲੇ ਪਾਸੇ ਤੁਰੇ ਬੈ ਨੇ ਮਤ ਵੀ ਸਾਡੇ ਹੋ ਸਕਦੇ ਨੇ ਰਹਿਣਗੇ ਦੁਨੀਆ ਦੇ ਵਿੱਚ ਰਹੇ ਆ ਸਦਾ ਹੀ ਹਮੇਸ਼ਾ ਪਰ ਇਹ ਨਹੀਂ ਵੀ ਜਿੱਦ ਨਾਲ ਸਾਡੇ ਮਤ ਪੇਦਾ ਉਹਨੂੰ ਅਸੀਂ ਗੋਲੀ ਮਾਰ ਕੇ ਤੋਂ ਖਤਮ ਨਹੀਂ ਕਰ ਦਈਏ ਲੜਾਈ ਜਿਉਂਦਿਆਂ ਦੀ ਹੁੰਦੀ ਹੈ ਇਹ ਗੱਲਾਂ ਨਹੀਂ ਚੰਗੀਆਂ ਬਾਕੀ ਜਿਹੜੀ ਜਗਾ ਚੁਣੀ ਗਈ ਉਹ ਤਾਂ ਉਦੋਂ ਵੀ ਮਾੜੀ ਗੱਲ ਹੈ ਕਿ ਗੁਰੂ ਘਰ ਦੇ ਮੂਹਰੇ ਜਿਹਨੂੰ ਸਭ ਤੋਂ ਅਸੀਂ ਪਵਿੱਤਰ ਜਗ੍ਹਾ ਮੰਨਦੇ ਆ ਅਕਾਲ ਤਖਤ ਸਾਹਿਬ ਹਰਮੰਦਰ ਸਾਹਿਬ ਜਿੱਥੋਂ ਪਿਛਲੀ ਸਰਕਾਰ ਵੇਲੇ ਦੀਆਂ ਕੁਝ ਗੱਲਾਂ ਦੇ ਤੌਰ ਤੇ ਉਹਨਾਂ ਨੂੰ ਸਜ਼ਾ ਲਾਈ ਗਈ ਆ ਧਾਰਮਿਕ ਉਹ ਸਜ਼ਾ ਨੂੰ ਉਹ ਭੁਗਤਾਰੇ ਨੇ ਬੈਠੇ ਉੱਥੇ ਜੋ ਡਿਊਟੀ ਲਈ ਆ ਸਿੰਘ ਸਾਹਿਬ ਨੇ ਉਹ ਡਿਊਟੀ ਆਪਣੀ ਨਿਭਾ ਰਹੇ ਨੇ ਪੂਰੀ ਤਨਦੇਹੀ ਦੇ ਨਾਲ ਤੇ ਉੱਥੇ ਜਾ ਕੇ ਹਮਲਾ ਕਰਨਾ ਤੇ ਮੈਂ ਕਹਿੰਦਾ ਵੀ ਜਿੰਨਾ ਵੀ ਇਸ ਗੱਲ ਦੀ ਨਿੰਦਿਆ ਕੀਤੀ ਜਾਵੇ ਉਹ ਥੋੜੀ ਐ ਤਾਂ ਪ੍ਰਮਾਤਮਾ ਦਾ ਸ਼ੁਕਰ ਆ ਵੀ ਚਲੋ ਗੋਲੀ ਪਾਸੇ ਦੀ ਲੰਘੀ ਨਹੀਂ ਕੋਈ ਨਿਸ਼ਾਨ ਹੋਇਆ ਸੋ ਇਹ ਘਟਨਾ ਨੂੰ ਚੰਗਾ ਨਹੀਂ ਕਿਹਾ ਜਾ ਸਕਦਾ ਪੰਜਾਬ ਦਾ ਜਿਹੜਾ ਲਾਂਡ ਆਰਡਰ ਹੈ ਤੇ ਨਾਲ ਜਨਾਜਾ ਨਿਕਲਦਾ ਇੱਕ ਕਿਸਮ ਦਾ ਜਿਹੜੇ ਦੱਸਦੇ ਆ ਵੀ ਕੱਲ ਦਾ ਬੰਦਾ ਉਹ ਤੁਰਿਆ ਫਿਰਦਾ ਉੱਥੇ ਫਿਰ ਜਾਸਸੀਆਂ ਜਿਹੜੀਆਂ ਗਵਰਨਮੈਂਟ ਦੀਆਂ ਇੰਨੀਆਂ ਬੜਾਈਆਂ ਇਹਨੇ ਤਰਖਾ ਦਿੰਦੇ ਇਹਨੇ ਪੈਸੇ ਦਿੱਤੇ ਉਹ ਕੀ ਕਰਦੀਆਂ ਸੀ ਜੇ ਪਤਾ ਹੀ ਹੈ ਬੰਦਾ ਉਹ ਕ੍ਰਿਮੀਨਲ ਆ ਉਹਦਾ ਪਾਰਾ ਰਿਕਾਰਡ ਮਾੜਾ ਹੈ ਪ੍ਰੋਲ ਤੇ ਆਇਆ ਵੈ ਤੇ ਉਹਦੇ ਤੇ ਧਿਆਨ ਹੀ ਨਹੀਂ ਦਿੱਤਾ ਗਿਆ ਇਸ ਸਿਸਟਮ ਦੇ ਵਿੱਚ ਤੇ ਹਾਲਾਤ ਆ ਸੁਪੀਰ ਦਾ ਪਹਿਲਾਂ ਹੀ ਪਤਾ ਵੀ ਜੈਡ ਸਕਿਉਰਟੀ ਦੇ ਵਿੱਚ ਹੈ ਫਿਰ ਵੀ ਇਹੋ ਜਿਹੀ ਘਟਨਾ ਹੋਣੀ ਤਾਂ ਬੜੀ ਮਾਰੀ ਹੈ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਸੁਣਾਈ ਗਈ ਸਜ਼ਾ ਉਹ ਪੂਰੀ ਕਰ ਰਹੇ ਨੇ ਠੀਕ ਹੈ ਜੀ ਤੁਹਾਨੂੰ ਨਹੀਂ ਲੱਗਦਾ ਕਿ ਤਨਾ ਕਿਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਵੀ ਉਲੰਘਣਾ ਆਏਗੀ ਨਹੀਂ ਵੇਖੋ ਉਹੀ ਤਾਂ ਗੱਲ ਕਰਦੇ ਆ ਨਾ ਵੀ ਆਪਾਂ ਉਸ ਹੁਕਮਾਂ ਦੇ ਮੁਤਾਬਕ ਹੀ ਸਾਰਾ ਕੁਝ ਹੋ ਰਿਹਾ ਹੈ ਜੋ ਅਕਾਲ ਤਖਤ ਨੇ ਹੁਕਮ ਲਾਇਆ ਉਹਦੇ ਮੁਤਾਬਕ ਹੀ ਸਿਰ ਨਿਵਾ ਕੇ ਸਾਰਿਆਂ ਨੇ ਕਿਹਾ ਵੀ ਪ੍ਰਵਾਨ ਹੈ ਸਾਨੂੰ ਤੇ ਉਹਦੇ ਇੱਕ ਕਿਸਮ ਦਾ ਉਲਟ ਜਾਣ ਵਾਲੀ ਗੱਲ ਹੀ ਹੈ ਨਾ ਵੀ ਉੱਥੇ ਬੰਦੇ ਬੈਠੇ ਨੂੰ ਡਰਾਉਣ ਵਾਲੀ ਗੱਲ ਹੀ ਹੈ ਨਾ ਜਾਂ ਇਹ ਤਾਂ ਚਲੋ ਪ੍ਰਮਾਤਮਾ ਦਾ ਸ਼ੁਕਰ ਹੈ ਗੋਲੀ ਪਾਸੇ ਦੀ ਲੱਗੀ ਸਿੱਧੀ ਵੀ ਵੱਜ ਸਕਦੀ ਸੀ ਕਿ ਬਚ ਸਕਦੇ ਸੀਗੀ ਸੋ ਇਸ ਕਰਕੇ ਪੂਰੀ ਦੁਨੀਆ ਪਰ ਵਿੱਚ ਲੋਕ ਆਸਵਾ ਵੀ ਰੱਖਦੇ ਨੇ ਤੇ ਸਿਹਤ ਵਾਸਤੇ ਵੀ ਆਉਂਦੇ ਨੇ ਲੱਗਦਾ ਵੀ ਉਹਨਾਂ ਤੇ ਵੀ ਮਨਾ ਚ ਇਸ ਨੂੰ ਲੈ ਕੇ ਜਿਹੜਾ ਪ੍ਰਭਾਵ ਛੱਡਿਆ ਨਹੀਂ ਮੈਂ ਫੇਰ ਉਹੀ ਗੱਲ ਕਹਿਣਾ ਵੀ ਮਤ ਪੇਦ ਸਾਡੇ ਕਿੰਨੇ ਵੀ ਹੋ ਸਕਦੇ ਨੇ ਕਿਸੇ ਨਾਲ ਪਰ ਜਿਹੜੀ ਜਗਾ ਚੁਣਨੀ ਹੈ ਇਹ ਜੇ ਸਮਾਂ ਚੁਣਨਾ ਇਹ ਤਾਂ ਸਾਰਾ ਬਿਲਕੁਲ ਹੀ ਬਹੁਤ ਗਲਤ ਹੈ ਜੇ ਬੰਦਿਆਂ ਨਾਲ ਲੜਾਂ ਜਾਂ ਲੜਦੀਆਂ ਬਾਹਰ ਟਾਈਮ ਥੋੜਾ ਲੜੀ ਜਾਓ ਜਿਹਦੇ ਨਾਲ ਲੜਦਾ ਹੈ ਉੱਥੇ ਤਾਂ ਵੇਖ ਜੇ ਗੁਰੂ ਘਰ ਦੇ ਵਿੱਚ ਜਾ ਕੇ ਇਹਦੀ ਗੱਲ ਕਰਨੀ ਤਾਂ ਮੈਂ ਕਹਿੰਦਾ ਵੀ ਇਦੋਂ ਤਾਂ ਬਾੜੀ ਕੋਈ ਹੋਈ ਨਹੀਂ ਸਕਦੀ। ਮੁਲਕਾ ਸਰ ਗੱਲ ਕਰੀਏ ਤੁਹਾਨੂੰ ਵੀ ਸੱਦਾ ਆ ਗਿਆ ਸੀਗਾ ਕਦੋਂ ਜਾਣਾ ਤੁਸੀਂ? ਮੈਂ ਨਾ ਉੱਥੇ ਮਾਫੀ ਲੈ ਲਈ ਸੀ ਮੈਂ ਇੱਕ ਵਿਆਹ ਸੀ ਮੇਰੇ ਪੀਏ ਦੀ ਬੇਟੀ ਦਾ ਵਿਆਹ ਸੀ ਚੰਡੀਗੜ੍ਹ ਉੱਥੇ ਕੋਈ ਖਾਂ ਲਿਆ ਪੇਟ 'ਚ ਗੜਬੜ ਹੋ ਗਈ। ਪਰ ਮੈਂ ਉਹਨਾਂ ਨੂੰ ਲਿਖ ਕੇ ਭੇਜਦਾ ਸੀ ਮੈਂ ਅੱਜ ਇਸ ਤਰੀਕ ਤੇ ਆ ਨਹੀਂ ਸਕਦਾ। ਜਦੋਂ ਅਗਲਾ ਤੁਸੀਂ ਤਰੀਕ ਦਿਓਗੇ ਮੈਂ ਉਹਦੇ ਨਾਲ ਜਰੂਰ ਸੀ। ਠੀਕ ਹੈ। ਧੰਨਵਾਦ।